ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਅੱਜ ਜਿਸ ਪੰਜਾਬੀ ਸਿੰਗਰ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਉਹਨਾਂ ਨੂੰ ਉਹਨਾਂ ਦੀ ਵਧੀਆ ਗੀਤਕਾਰੀ, ਲੇਖਣੀ ਤੇ ਉਹਨਾਂ ਦੀ ਵਧੀਆ ਸਿਹਤ ਦੇ ਲਈ ਜਾਣਿਆ ਜਾਂਦਾ ਹੈ। ਉਹਨਾਂ ਦਾ ਨਾਮ Kuldeep Singh ਹੈ, ਪਰ ਇੰਡਸਟਰੀ ਦੇ ਵਿੱਚ ਉਹ K. S. Makhan ਦੇ ਨਾਮ ਦੇ ਨਾਲ ਬਹੁਤ ਜ਼ਿਆਦਾ ਮਸ਼ਹੂਰ ਨੇ। ਜੇਕਰ ਉਹਨਾਂ ਦੇ ਜਨਮ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਜਨਮ ਨਕੋਦਰ ਦੇ ਨੇੜੇ ਪਿੰਡ ਸ਼ੰਕਰ ਦੇ ਵਿੱਚ ਹੋਇਆ, ਜਿੱਥੇ ਇਸ ਪਿੰਡ ਨੂੰ ਪਹਿਲਵਾਨਾਂ ਦੇ ਪਿੰਡ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। K. S. Makhan ਦੀ ਜੇਕਰ ਗੱਲ ਕੀਤੀ ਜਾਵੇ ਤਾਂ 1975 ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ ਤੇ ਉਹਨਾਂ ਦੇ ਪਿੰਡ ਨੂੰ ਪਹਿਲਵਾਨ ਦੇ ਪਿੰਡ ਵਜੋਂ ਜਾਣਿਆ ਜਾਂਦਾ ਹੈ, ਕਿਉਂਕਿ ਉਹਨਾਂ ਦੇ ਪਿੰਡ ਦੇ ਵਿੱਚੋਂ ਬਹੁਤ ਸਾਰੇ ਨਾਮੀ ਪਹਿਲਵਾਨ ਨਿਕਲੇ ਨੇ। ਇਹਨਾਂ ਪਹਿਲਵਾਨਾਂ ਦੇ ਵਿੱਚ ਗਦਾਵਰ ਸਿੰਘ ਪਹਿਲਵਾਨ ਸਭ ਤੋਂ ਵੱਧ ਮਸ਼ਹੂਰ ਨੇ। ਇਸ ਤੋਂ ਇਲਾਵਾ ਧਿਆਨ ਸਿੰਘ, ਧੰਨਾ ਸਿੰਘ ਤੇ ਇਸ ਤੋਂ ਇਲਾਵਾ ਘੁੱਗਾ ਸ਼ੰਕਰ ਵਾਲਾ ਸਭ ਤੋਂ ਜ਼ਿਆਦਾ ਫੇਮਸ ਪਹਿਲਵਾਨ ਰਹਿ ਚੁੱਕੇ ਨੇ। ਇਸੇ ਲਈ K. S. Makhan ਨੂੰ ਵੀ ਕਬੱਡੀ ਖੇਡਣ ਦਾ ਸ਼ੌਂਕ ਹੈ। ਮੱਖਣ ਨੇ ਆਪਣੇ ਪਿੰਡ ਵਿੱਚ ਇੱਕ ਕਬੱਡੀ ਟੀਮ ਵੀ ਤਿਆਰ ਕੀਤੀ ਹੈ। ਤਾਂ ਦੱਸ ਦਈਏ ਕਿ ਇਸ ਤੋਂ ਇਲਾਵਾ K. S. Makhan ਨੂੰ ਜਿਮ ਕਰਨ ਦਾ ਵੀ ਬਹੁਤ ਜ਼ਿਆਦਾ ਸ਼ੌਂਕ ਹੈ, ਜਿਸ ਦਾ ਅੰਦਾਜ਼ਾ ਤੁਸੀਂ ਉਹਨਾਂ ਦੀ ਸਿਹਤ ਤੋਂ ਲਗਾ ਸਕਦੇ ਹੋ। ਵੈਸੇ K. S. Makhan ਦੀ ਗੱਲ ਕੀਤੀ ਜਾਵੇ ਤਾਂ ਉਹ ਜ਼ਿਆਦਾਤਰ ਕੈਨੇਡਾ ਦੇ ਵਿੱਚ ਰਹਿੰਦੇ ਨੇ, ਜਦਕਿ ਉਹਨਾਂ ਦੇ ਜੋ ਫੈਮਿਲੀ ਆ ਉਹ ਪਿੰਡ ਸ਼ੰਕਰ ਦੇ ਵਿੱਚ ਰਹਿੰਦੇ ਨੇ। ਉਹਨਾਂ ਦੀ ਪਤਨੀ ਦਾ ਨਾਮ ਬਲਵਿੰਦਰ ਕੌਰ ਤੱਖੜ ਹੈ। ਮੱਖਣ ਦੇ ਇੱਕ ਬੇਟੇ ਦਾ ਨਾਮ ਏਕਮ ਹੈ ਤੇ ਦੂਸਰੇ ਬੇਟੇ ਦਾ ਨਾਮ ਸੱਜਣ ਹੈ ਤੇ ਮੱਖਣ ਜੋ ਆ ਉਹਨਾਂ ਦਾ ਅਸਲੀ ਨਾਮ Kuldeep Singh ਤੱਖੜ ਹੈ। ਤਾਂ ਦੱਸ ਦਈਏ ਕਿ ਉਹਨਾਂ ਦੇ ਬੇਟੇ ਦੀ ਵੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋਈ ਸੀ, ਜਿਸ ਦੇ ਵਿੱਚ ਉਹ ਪ੍ਰਾਈਜ਼ ਜਿੱਤਦਿਆਂ ਹੋਇਆਂ ਨਜ਼ਰ ਵੀ ਆਏ ਸੀਗੇ। ਤਾਂ K. S. Makhan ਦੀ ਗੱਲ ਜੇਕਰ ਕੀਤੀ ਜਾਵੇ ਤਾਂ ਉਹ ਮਿਊਜ਼ਿਕ ਇੰਡਸਟਰੀ ਦੇ ਵਿੱਚ ਇੱਕ ਫੇਮਸ ਚਿਹਰਾ ਨੇ ਤੇ ਉਹਨਾਂ ਨੇ ਆਪਣਾ ਇੰਡਸਟਰੀ ਦੇ ਵਿੱਚ ਆਉਣ ਦੇ ਲਈ ਨਾਮ ਵੀ ਬਦਲਿਆ ਸੀਗਾ। ਇਸ ਲਈ K. S. Makhan ਦੇ ਦੋਸਤ ਕਮਲ ਕੁਮਾਰ ਤੇ ਗੁਰਸ਼ਨ ਸਿੰਘ ਨੇ ਉਹਨਾਂ ਦਾ ਨਾਮ K. S. Makhan ਰੱਖ ਦਿੱਤਾ ਸੀ। ਦੱਸ ਦਈਏ K. S. Makhan ਨੇ ਇਸ ਲਈ ਰੱਖਿਆ ਗਿਆ ਕਿਉਂਕਿ ਉਹਨਾਂ ਨੂੰ ਮੱਖਣ ਖਾਣਾ ਬਹੁਤ ਜ਼ਿਆਦਾ ਪਸੰਦ ਸੀਗਾ। K. S. Makhan ਨੇ ਮਿਊਜ਼ਿਕ ਇੰਡਸਟਰੀ ਦੇ ਵਿੱਚ 1997 ਦੇ ਵਿੱਚ ਡੈਬਿਊ ਕੀਤਾ ਸੀ। ਉਹਨਾਂ ਦੀ ਪਹਿਲੀ ਕੈਸਟਾ ਦਾ ਨਾਂ ਨੰਬਰਾਂ ਤੇ ਦਿਲ ਮਿਲਦੇ ਸੀ। ਇਸ ਤੋਂ ਇਲਾਵਾ 1998 ਚ ਉਹਨਾਂ ਦੀ ਕੈਸਟ ਆਈ ਸੀ ਮਹਿਫਲ ਮਿੱਤਰਾਂ ਦੀ। ਇਸ ਤਰ੍ਹਾਂ ਫਰੈਂਡਸ਼ਿਪ ਦੀ ਗਲਾਸੀ, ਲਾਲ ਪਰੀ, ਬਿੱਲੋ ਮੁਸਕਾਨ, ਯਾਰ ਮਸਤਾਨੇ, ਬਹੁਤ ਸਾਰੀਆਂ ਕੈਸਟਾਂ ਉਹਨਾਂ ਦੀਆਂ ਹਿੱਟ ਰਹੀਆਂ ਨੇ। ਇਸ ਤੋਂ ਬਾਅਦ ਉਹਨਾਂ ਦਾ ਪੰਜਾਬੀ ਇੰਡਸਟਰੀ ਵਿੱਚ ਪੂਰੀ ਤਰ੍ਹਾਂ ਨਾਂ ਬਣ ਗਿਆ। ਇਸੇ ਤਰ੍ਹਾਂ ਉਹਨਾਂ ਦੀਆਂ ਕਈ ਧਾਰਮਿਕ ਕੈਸਟਾਂ ਵੀ ਰਿਲੀਜ਼ ਹੋਈਆਂ ਸੀ, ਜਿਵੇਂ ਕਿ ਖਾਲਸੇ ਕਲਗੀਧਰ ਦੇ ਦਸਤਾਰ। ਇਹ ਕੈਸਟਾਂ ਸੁਪਰ ਹਿੱਟ ਰਹੀਆਂ ਨੇ। ਇਹਨਾਂ ਕੈਸਟਾਂ ਕਰਕੇ K. S. Makhan ਦੀ ਧਾਰਮਿਕ ਕੰਮਾਂ ਵੱਲ ਵੀ ਰੁਚੀ ਵੱਧ ਗਈ ਸੀਗੀ, ਜਿਸ ਕਰਕੇ ਉਹਨਾਂ ਦੇ ਵੱਲੋਂ 2013 ਦੇ ਵਿੱਚ ਅੰਮ੍ਰਿਤ ਛਕ ਲਿਆ ਗਿਆ ਸੀਗਾ। ਇਸ ਤੋਂ ਬਾਅਦ K. S. Makhan ਨੇ ਕਾਫੀ ਜ਼ਿਆਦਾ ਧਾਰਮਿਕ ਐਲਬਮਸ ਵੀ ਕੀਤੀਆਂ ਸੀ। K. S. Makhan ਨੇ ਪੰਜਾਬੀ ਫਿਲਮਾਂ ਦੇ ਵਿੱਚ ਵੀ ਬਤੌਰ ਹੀਰੋ ਕੰਮ ਕੀਤਾ ਹੈ। ਪਹਿਲੀ ਫਿਲਮ ਉਹਨਾਂ ਦੀ ਪਿੰਕੀ ਮੋਗੇ ਵਾਲੀ ਸੀ। ਇਸ ਫਿਲਮ ਵਿੱਚ ਉਹਨਾਂ ਨੇ ਵਿਲਨ ਦਾ ਰੋਲ ਕੀਤਾ ਸੀਗਾ। ਇਸ ਤੋਂ ਬਾਅਦ ਉਹਨਾਂ ਦੀ ਸੱਜਣ ਦਾ ਰੀਅਲ ਫਰੈਂਡ ਫਿਲਮ ਆਈ ਸੀ। ਇਸ ਤੋਂ ਬਾਅਦ ਉਹਨਾਂ ਦੀ ਫਿਲਮ ਸ਼ਤਰੰਜ ਜੱਟ ਪਰਦੇਸੀ ਵੀ ਰਿਲੀਜ਼ ਹੋਈ ਸੀ। ਉਹਨਾਂ ਦੇ ਹਿੱਟ ਗਾਣਿਆਂ ਦੀ ਜੇਕਰ ਗੱਲ ਕੀਤੀ ਜਾਵੇ, ਇਹਨਾਂ ਦੇ ਵਿੱਚ ਮਿੱਤਰਾਂ ਦੀ ਮੋਟਰ, ਗੱਭਰੂ ਟੌਪ ਦਾ ਫਾਈਟ, ਜੱਟ ਵਰਗਾ ਯਾਰ, ਇਸ ਤੋਂ ਇਲਾਵਾ ਦਿਲ ਵਿੱਚ ਵਸ ਗਈ ਬਹੁਤ ਜ਼ਿਆਦਾ ਹਿੱਟ ਗੀਤ ਰਹੇ ਨੇ, ਜਿਸ ਨੇ K. S. Makhan ਨੂੰ ਰਾਤੋਂ ਰਾਤ ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਸਿਤਾਰਾ ਬਣਾ ਦਿੱਤਾ ਸੀਗਾ। ਇਸ ਤੋਂ ਇਲਾਵਾ ਜੇਕਰ K. S. Makhan ਦੀ ਗੱਲ ਕੀਤੀ ਜਾਵੇ ਤਾਂ ਪੰਜਾਬੀ ਪੋਲਿਟਿਕਸ ਦੇ ਵਿੱਚ ਵੀ ਉਹਨਾਂ ਨੇ ਆਪਣੀ ਕਿਸਮਤ ਅਜ਼ਮਾਈ ਸੀ। ਉਹਨਾਂ ਨੇ ਬਹੁਜਨ ਸਮਾਜ ਪਾਰਟੀ ਤੋਂ ਲੋਕ ਸਭਾ ਦੀਆਂ ਚੋਣਾਂ ਲੜੀਆਂ ਸੀਗੀਆਂ। K. S. Makhan ਵਧੀਆ ਗਾਇਕੀ ਦੇ ਨਾਲ ਨਾਲ ਇੱਕ ਵਧੀਆ ਇਨਸਾਨ ਵੀ ਨੇ, ਜੋ ਕਿ ਲੋਕਾਂ ਦੀ ਭਲਾਈ ਦੇ ਲਈ ਕੰਮ ਵੀ ਕਰਦੇ ਨੇ। ਤੇ ਜੇਕਰ ਉਹਨਾਂ ਦੇ ਲੇਟੈਸਟ ਵਰਕ ਫਰੰਟ ਦੀ ਗੱਲ ਕੀਤੀ ਜਾਵੇ ਤਾਂ ਵੈਸੇ ਸੋਸ਼ਲ ਮੀਡੀਆ ਤੇ ਵੀ ਕਾਫੀ ਉਹ ਐਕਟਿਵ ਰਹਿੰਦੇ ਨੇ ਤੇ ਬਹੁਤ ਸਾਰੀਆਂ ਕੰਟਰੋਵਰਸੀਜ਼ ਦੇ ਵਿੱਚ ਵੀ ਉਹਨਾਂ ਦਾ ਨਾਮ ਜੁੜਿਆ ਹੈ, ਜੋ ਕਿ ਸੋਸ਼ਲ ਮੀਡੀਆ ਇਨਫਲੂਐਂਸਰਸ ਦੇ ਨਾਲ ਹੀ ਹੁੰਦੀਆਂ ਨੇ। ਔਰ ਅਗਰ ਉਹਨਾਂ ਦੇ ਸੋਸ਼ਲ ਮੀਡੀਆ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਵਰਕ ਫਰੰਟ ਦੀ ਗੱਲ ਕੀਤੀ ਜਾਵੇ ਤਾਂ ਕੁਝ ਟਾਈਮ ਪਹਿਲਾਂ ਹੀ ਉਹਨਾਂ ਦਾ ਅਸ਼ਕੇ 2 Song release ਹੋਇਆ, ਜਿਸ ਨੂੰ ਲੋਕਾਂ ਦੇ ਵੱਲੋਂ ਜੋ ਆ ਭਰਵਾਂ ਪਿਆਰ ਦਿੱਤਾ ਜਾ ਰਿਹਾ। ਤੇ K. S. Makhan ਦਾ ਕਿਹੜਾ ਗੀਤ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ, ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।